ਬੋਲੇ ਸੋ ਨਿਹਾਲ।
ਹਾਂਜੀ, ਐਥਲੀਟ ਕੋਚ ਦਿਲਪ੍ਰੀਤ ਸਿੰਘ ਜਿਹੜੇ ਖੰਨਾ ਤੋਂ ਬਿਲੋਂਗ ਕਰਦੇ ਨੇ, ਇੱਥੇ ਉਹ ਜਥੇਬੰਦੀਆਂ ਦੇ ਚਲਾਏ ਜਾ ਰਹੇ ਅੰਦੋਲਨ ਦੀ ਸਪੋਰਟ ਵਿੱਚ ਆਪਣੀ ਟੀਮ ਨਾਲ ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਦਿੱਲੀ ਜਾ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪ੍ਰਤੀ ਜਿਹੜਾ ਮੰਗ ਪੱਤਰ ਆ ਉਹ ਦੇਣਗੇ। ਸੋ ਇੱਥੇ ਸ਼ੰਭੂ ਤੇ ਪਹੁੰਚੇ ਹੋਏ ਆ। ਉਹਨਾਂ ਦਾ ਸਨਮਾਨ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਵੱਲੋਂ ਸਰਵਣ ਸਿੰਘ ਜੀ ਪੰਧੇਰ, ਜੰਗ ਸਿੰਘ ਜੀ ਪਟੇੜੀ, ਜਸਵਿੰਦਰ ਸਿੰਘ ਜੀ ਲੌਂਗੋਵਾਲ, ਜਰਮਨਜੀਤ ਸਿੰਘ ਜੀ ਬੰਡਾਲਾ, ਸਾਡੇ ਨਾਲ ਦੁਆਬਾ ਤੋਂ ਆਪਣਾ ਸਾਡੇ ਹੈਗੇ ਨੇ ਆਗੂ ਨੇ ਹਰਜੀਤ ਸਿੰਘ ਜੀ ਮੰਗਟ, ਔਰ ਇਹਨਾਂ ਵੱਲੋਂ ਸਨਮਾਨ ਜਿਹੜਾ ਆ ਉਹ ਪੂਰੀ ਟੀਮ ਦਾ ਜਿਹੜਾ ਆ ਉਹ ਕੀਤਾ ਜਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਕਿਸਾਨ, ਮੇਰੇ ਜਿੰਨਾ ਵੀ ਯੂਥ ਆ, ਮੈਂ ਸਾਰਿਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਪਾਈਏ।
ਅੱਜ ਦਿਲਪ੍ਰੀਤ ਸਿੰਘ ਜੀ ਜਿਹੜੇ ਪਿੰਡ ਇੱਕੋ ਲਾਹਾ ਖੰਨੇ ਦੇ ਨੇੜੇ ਦੇ ਨੇ, ਦੇਖੋ ਜਿਨ੍ਹਾਂ ਨੇ ਦੌੜ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਜਾ ਕੇ ਇੱਕ ਆਪਣੇ ਤੌਰ ਤੇ, ਨਿੱਜੀ ਤੌਰ ਤੇ ਇੱਕ ਮੰਗ ਪੱਤਰ ਸਰਕਾਰ ਨੂੰ ਦੇਣ ਦਾ ਫੈਸਲਾ ਕੀਤਾ ਵੀ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ। ਇਹ ਬਹੁਤ ਵੱਡੀ ਗੱਲ ਹੈਗੀ ਆ, ਏਡੀ ਦੂਰ ਦੌੜ ਕੇ ਜਾਣਾ। ਉਹਨਾਂ ਨੇ 50 ਘੰਟੇ ਕਿਹਾ ਸੀ, ਉਹ ਕਹਿੰਦਾ ਜੀ 46 ਘੰਟੇ ਜੀ ਸਫ਼ਰ ਬਗੈਰ ਰੁਕੇ ਪੂਰਾ ਕੀਤਾ ਹੈਗਾ। ਇਹ ਪੂਰੇ ਪੰਜਾਬੀਆਂ ਲਈ, ਦੇਸ਼ ਵਾਸੀਆਂ ਲਈ, ਨੌਜਵਾਨਾਂ ਲਈ ਬਹੁਤ ਵੱਡੀ ਗੱਲ ਆ। ਔਰ ਅਸੀਂ ਅੱਜ ਇੱਥੇ ਸੱਦ ਕੇ ਕੇਐਮਐਮ ਵੱਲੋਂ ਇਸ ਵੀਰ ਦਾ, ਉਹਨਾਂ ਦੇ ਪਿਤਾ ਜੀ ਆਏ ਨੇ, ਉਹਨਾਂ ਦੇ ਹੋਰ ਭਰਾ ਨੇ, ਸਹਿਯੋਗੀ ਨੇ, ਉਹਨਾਂ ਦਾ ਸਨਮਾਨ ਕੀਤਾ ਹੈਗਾ। ਔਰ ਅਸੀਂ ਆਸ ਰੱਖਦੇ ਹਾਂ ਵੀ ਸਾਰਾ ਪੰਜਾਬ ਵਾਸੀ ਜਿਹੜੀ ਅਸੀਂ ਆ ਵੀਡੀਓ ਬਣਾ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਕਰਨਗੇ, ਮੀਡੀਆ ਚੱਲੂਗੀ, ਤਾਂ ਜੋ ਇਹੋ ਜਿਹੇ ਨੌਜਵਾਨ ਜਿਹੜੇ ਬੜੇ ਅਵੇਅਰ ਨੇ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਅਜਿਹਾ ਕਦਮ ਚੁੱਕਦੇ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣੀ ਚਾਹੀਦੀ ਆ। ਧੰਨਵਾਦ।